ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ ਜੀ, ਜਿੰਨੀ ਸੰਗਤ ਤੁਹਾਡੇ ਚੈਨਲ ਨੂੰ ਇਸ ਸਮੇਂ ਸੁਣ ਰਹੀ ਆ, ਜਿਹੜੀ ਦੇਵੀ ਦੀ ਤੁਸੀਂ ਗੱਲ ਕਰਦੇ ਹੋ, ਜੇ ਉਹ ਕਿਸੇ ਨੇ ਨਹੀਂ ਦੇਖੀ ਜਾਂ ਕਹਿ ਦਈਏ ਵੀ ਉਹ ਸੂਰਜ ਗ੍ਰੰਥ ਦੇ ਵਿੱਚ ਆ, ਤਾਂ ਅੱਜ ਉਹ ਦੇਵੀ ਪ੍ਰਗਟ ਹੋਈ ਹੋਈ ਆ ਪੰਜਾਬ ਦੀ ਧਰਤੀ ਤੇ।
ਹੂੰ।
ਮੈਨੂੰ ਮੈਨੂੰ ਲੱਗਦਾ ਤੁਸੀਂ ਵੀ ਦੇਖੀ ਹੋਊਗੀ ਤੇ ਬਾਕੀ ਆਪਣੇ ਜਿੰਨੇ ਸਰੋਤੇ ਨੇ ਉਹਨਾਂ ਸਾਰਿਆਂ ਨੇ ਦੇਖਿਆ ਹੋਊ, ਕਿਉਂਕਿ ਸਧਾਰਨ ਬੰਦਾ ਸ਼ਾਇਦ ਹੀ ਸੂਰਜ ਤੇ ਜਾ ਸਕੇ। ਇਹ ਸੂਰਜ ਗ੍ਰੰਥ ਦੀ ਜਿਹੜੀ ਦੇਵੀ ਆ ਗਈ, ਇਹੀ ਦੇਵੀ ਆ ਜਿਹੜੀ ਸੂਰਜ ਤੇ ਜਾ ਕੇ ਆਈ ਹੈਗੀ। ਸਾਡੇ ਆਹ ਪਿਛਲੇ ਦਿਨੀ ਇਹ ਤਰਮਾਲੇ ਵਾਲਿਆਂ ਨੇ ਪੈਦਾ ਕੀਤੀ ਹੈ ਇਹ ਦੇਵੀ, ਤੇ ਤਰਮਾਲੇ ਵਾਲਿਆਂ ਨੇ ਸੂਰਜ ਦੀ ਸੈਰ ਕਰਾਤੀ, ਚੰਦ ਤੇ ਵੀ ਭੇਜਤਾ। ਕਹਿੰਦੀ ਸੂਰਜ ਜਿਸ ਸਮੇਂ ਠੰਡਾ ਹੁੰਦਾ ਉਸ ਸਮੇਂ ਮੈਂ ਸੂਰਜ ਤੇ ਜਾ ਆਈ। ਓਹੋ, ਇਹ ਨਾ ਮੰਦ ਬੁੱਧੀ ਦੇਵੀਆਂ ਪੈਦਾ ਕਰਦੇ ਨੇ। ਕਲਪਨਾ ਇਨਸਾਨ ਦਾ ਮਨ ਕਰ ਸਕਦਾ, ਕਲਪਨਾ ਤੇ ਕੋਈ ਰੋਕ ਨਹੀਂ। ਇਹੋ ਜਿਹਾ ਉਹ ਪੱਤਰਕਾਰ ਬੈਠਾ ਸੀ ਮੂਹਰੇ, ਜੇ ਕੋਈ ਗੱਲ ਨਹੀਂ ਉਹ ਬੋਲਦੀ ਸੀ ਤਾਂ ਉਹਦੇ ਮੂੰਹ 'ਚ ਪਾ ਦਿੰਦਾ ਸੀ ਗੱਲ, ਕਿਉਂਕਿ ਪੱਤਰਕਾਰਾਂ ਦਾ ਕੰਮ ਹੀ ਮੂੰਹ 'ਚ ਪਾਉਣਾ ਹੁੰਦਾ ਗੱਲਾਂ। ਉਹ ਪਾਈ ਜਾ ਰਿਹਾ। ਉਹ ਹਿੰਦੂ ਮਤ ਦਾ ਪੱਤਰਕਾਰ ਆ, ਨਾ ਉਹਦਾ ਕਰਨ ਕਰਨ ਸ਼ਾਇਦ ਮੈਨੂੰ ਲੱਗਦਾ ਇਦਾਂ ਦਾ ਕੋਈ ਨਾਂ ਗਾ, ਹਿੰਦੂ ਆ ਮੈਨੂੰ ਲੱਗਦਾ ਉਹ।
ਹਾਂਜੀ।
ਸਿੱਖੀ ਤੋਂ ਕੋਹਾਂ ਦੂਰ ਆ ਉਹ। ਕਿਉਂ ਭਰਾਵਾ ਤੂੰ ਸਾਡੀ ਸਿੱਖੀ ਨਾਲ ਪੰਗੇ ਲੈਣਾ? ਤੈਂ ਕੀ ਲੈਣਾ ਚੰਦ ਤੇ ਨਾਲੇ ਸੂਰਜ ਤੋਂ? ਆਪਦੇ ਘਰੇ ਰਹਿ ਸੂਰਜ, ਚੰਦ ਨੂੰ ਘਰੇ ਰੱਖ ਆਪਦੇ, ਹਨਾ।
ਹੂੰ।
ਇਹ ਦੇਵੀ, ਮੈਂ ਤਾਂ ਤੁਹਾਨੂੰ ਵੀ ਅਰਦਾਸ ਕਰ ਬੇਨਤੀ ਕਰਦਾ ਇਹ ਵੀ ਤੁਸੀਂ ਸਰੋਤਿਆਂ ਨੂੰ ਬੇਨਤੀ ਕਰੋ ਵੀ ਭਾਈ ਜਿਹਨੇ ਨਹੀਂ ਦੇਵੀ ਦੇਖੀ ਤਾਂ ਦਰਸ਼ਨ ਕਰਨੇ ਆ ਦੇਵੀ ਦੇ, ਤਾਂ ਆ ਦੇਵੀ ਦੇ ਦਰਸ਼ਨ ਕਰਿਆ। ਉਹ ਇਹ ਤਰਮਾਲੇ ਮੈਨੂੰ ਲੱਗਦਾ ਰਹਿੰਦੀ ਆ, ਜੇ ਨਹੀਂ ਰਹਿੰਦੀ ਹੋਊ ਤਾਂ ਤਰਮਾਲਿਓਂ ਐਡਰੈਸ ਜ਼ਰੂਰ ਮਿਲ ਜੂਗਾ, ਕਿਉਂਕਿ ਸਾਡੇ ਲੋਕਾਂ ਨੇ ਬਾਬੇ ਬਹੁਤ ਮਸ਼ਹੂਰ ਕੀਤੇ ਹੋਏ ਨੇ। ਇੱਕ ਉਹ ਗੋਪੀ ਵੀ ਬਾਬਾ ਬਣਾਤਾ ਤੇ ਹੁਣ ਇਹਨੂੰ ਬੇਬੇ ਬਣਾ ਦੇਣਗੇ, ਦੇਵੀ ਬਣਾ ਦੇਣਗੇ। ਧੰਨਵਾਦ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਓਕੇ ਜੀ, ਓਕੇ ਜੀ।